ਕਿ ਅਸੀਂ ਲੋਕਾਂ ਲਈ ਇਨਸਾਫ ਦੀ ਮੰਗ ਕਰਦੇ ਹਾਂ। ਅੱਜ ਅਸੀਂ ਆਪਣੇ ਇਨਸਾਫ ਲਈ ਇਹ ਸੜਕ ਤੇ ਆ ਕੇ ਬੈਠੇ ਹਾਂ। ਇਹ ਇਸ ਤੋਂ ਵੱਡਾ ਸਰਕਾਰ ਲਈ ਮੈਨੂੰ ਲੱਗਿਆ ਮੈਨੂੰ ਨਹੀਂ ਲੱਗਦਾ ਕਿ ਸ਼ਰਮ ਵਾਲੀ ਗੱਲ ਹੋ ਸਕਦੀ ਹੈ ਕਿ ਵਕੀਲਾਂ ਨੂੰ ਇੱਥੇ ਆ ਕੇ ਬੈਠਣਾ ਪੈ ਰਿਹਾ ਹੈ। ਲੋਕਲ ਐਮਐਲਏ ਐਮਐਲਏ ਭਰਾ ਮੈਡਮ Narinderkaurbharaj, ਉਹਨਾਂ ਨੇ ਇਸ ਮਸਲੇ ਨੂੰ ਐਡਾ ਵੱਡਾ ਤੂਲ ਦਿੱਤਾ, ਉਹ ਇਸ ਤਰੀਕੇ ਨਾਲ ਇਸ ਨੂੰ ਉਲਝਾਤਾ ਕਿ ਜੀ ਹੁਣ ਇਹ ਮਸਲਾ ਵੱਡਾ ਬਣ ਗਿਆ। ਐਮਐਲਏ ਭਰਾਜ ਨੇ ਜੋ ਸਾਡੇ ਨਾਲ ਹਰਕਤ ਕੀਤੀ ਹੈ, ਜੋ ਸਾਡਾ ਨਿਰਾਦਰ ਕੀਤਾ, ਇਸ ਤੋਂ ਵੱਡਾ ਕੋਈ ਹੋ ਨਹੀਂ ਸਕਦਾ। ਇਸ ਕਰਕੇ ਸਾਡੀ ਅੱਜ ਬਾਰ ਨੇ, ਬਾਰ ਦੇ ਹਾਊਸ ਨੇ ਉਸ ਨੂੰ ਡੀਬਾਰ ਕਰਤਾ। ਅੱਜ ਤੋਂ ਬਾਅਦ ਸਾਡੀ ਉਹ ਬਾਰ ਦੀ ਮੈਂਬਰ ਨਹੀਂ ਹੈ। ਅੱਜ ਤੱਕ ਸਾਡੀ ਬਾਰ ਦੀ ਮੈਂਬਰ ਉਸ ਨੂੰ ਮੰਨਦੇ ਸੀ, ਉਸ ਦਾ ਮਾਨ ਸਨਮਾਨ ਕਰਦੇ ਸੀ। ਹੁਣ ਕੋਈ ਉਸਦਾ ਮਾਨ ਸਨਮਾਨ ਨਹੀਂ, ਕੋਈ ਕਦੇ ਸਾਡੀ ਬਾਰ ਦੇ ਵਿੱਚ ਉਹ ਆ ਨਹੀਂ ਸਕਦੀ ਜਦੋਂ ਤੱਕ ਇਸ ਮਸਲੇ ਦਾ ਕੋਈ ਹੱਲ ਨਹੀਂ ਹੁੰਦਾ।
ਅਦਾਲਤਾਂ ਦੇ ਹੁਕਮ ਦੀ ਉਲੰਘਣਾ ਕਰਕੇ ਸਾਡੇ ਪ੍ਰਧਾਨ ਜੀ ਨੂੰ ਕਹਿੰਦੀ ਹੈ ਕਿ ਤੁਹਾਡੇ ਤੋਂ ਜੋ ਕੁਝ ਹੁੰਦਾ ਕਰ ਲਓ, ਮੈਂ ਤਾਂ ਉੱਥੇ ਕੰਧ ਬਣਾਉਂਗੀ, ਇਲੀਗਲ ਅਕਰੋਚਮੈਂਟ ਕਰੂੰਗੀ। ਇਹ ਹੱਦ ਤੱਕ ਆ ਕੇ ਉਹਨਾਂ ਨੇ ਸਾਡੇ ਪ੍ਰਧਾਨ ਜੀ ਨਾਲ ਮਿਸਬਿਹੇਵ ਕੀਤਾ।
Sangrur ਦੇ ਵਿੱਚ ਜਦੋਂ ਦੀ ਸਰਕਾਰ ਹੋਂਦ ਦੇ ਵਿੱਚ ਆਈ ਆ, ਲਗਾਤਾਰ ਧਰਨੇ ਨੇ ਜਿਹੜੇ ਉਹ ਲੱਗ ਰਹੇ ਨੇ, ਪਰ ਅੱਜ ਤੁਹਾਨੂੰ ਇੱਕ ਵੱਖਰਾ ਧਰਨਾ ਦਿਖਾਉਣਾ। ਜਿਹੜੇ ਵਕੀਲ ਸਾਹਿਬਾਨ ਕਾਲੇ ਕੋਟ ਪਾ ਕੇ ਅੱਜ ਰੋਡ ਦੇ ਉੱਤੇ ਆਏ ਨੇ, ਇਹਨਾਂ ਨਾਲ ਵੀ ਧੱਕਾ ਹੋਇਆ। ਕੀ ਧੱਕਾ ਹੋਇਆ ਸੀ? ਪ੍ਰਧਾਨ ਜੀ ਨਾਲ ਗੱਲ। ਪ੍ਰਧਾਨ ਜੀ, ਕਾਲਾ ਕੋਟ ਹਮੇਸ਼ਾ ਕਚਹਿਰੀਆਂ ਦੇ ਵਿੱਚ ਲੋਕਾਂ ਦੇ ਲੜਾਈਆਂ ਲੜਦਾ, ਅੱਜ ਤੁਸੀਂ ਆਪਦੀ ਲੜਾਈ ਲੜ ਰਹੇ ਹੋ ਇੱਥੇ।
ਬਿਲਕੁਲ ਬੜੀ ਮੰਦਭਾਗੀ ਇਹ ਮੈਨੂੰ ਲੱਗਦਾ ਘਟਨਾ ਹੈ ਕਿ ਅਸੀਂ ਲੋਕਾਂ ਲਈ ਇਨਸਾਫ ਦੀ ਮੰਗ ਕਰਦੇ ਹਾਂ। ਅੱਜ ਅਸੀਂ ਆਪਣੇ ਇਨਸਾਫ ਲਈ ਇਹ ਸੜਕ ਤੇ ਆ ਕੇ ਬੈਠੇ ਹਾਂ। ਇਹ ਇਸ ਤੋਂ ਵੱਡਾ ਸਰਕਾਰ ਲਈ ਮੈਨੂੰ ਲੱਗਿਆ ਮੈਨੂੰ ਨਹੀਂ ਲੱਗਦਾ ਕਿ ਸ਼ਰਮ ਵਾਲੀ ਗੱਲ ਹੋ ਸਕਦੀ ਹੈ ਕਿ ਵਕੀਲਾਂ ਨੂੰ ਇੱਥੇ ਆ ਕੇ ਬੈਠਣਾ ਪੈ ਰਿਹਾ ਹੈ।
ਕੀ ਮਸਲਾ ਕੀ ਆ ਪੂਰਾ?
ਮਸਲਾ ਕੋਈ ਜ਼ਿਆਦਾ ਵੱਡਾ ਨਹੀਂ ਸੀ, ਪਰ ਮੈਨੂੰ ਲੱਗਦਾ ਕਿ ਜਿਹੜੀ ਇੱਥੋਂ ਦੀ ਲੋਕਲ ਐਮਐਲਏ ਐਮਐਲਏ ਭਰਾ ਮੈਡਮ Narinderkaurbharaj, ਉਹਨਾਂ ਨੇ ਇਸ ਮਸਲੇ ਨੂੰ ਐਡਾ ਵੱਡਾ ਤੂਲ ਦਿੱਤਾ, ਉਹ ਇਸ ਤਰੀਕੇ ਨਾਲ ਇਸ ਨੂੰ ਉਲਝਾਤਾ ਕਿ ਜੀ ਹੁਣ ਇਹ ਮਸਲਾ ਵੱਡਾ ਬਣ ਗਿਆ। ਮਸਲਾ ਕੁਛ ਨਹੀਂ ਸੀ, ਮਸਲਾ ਕੀ ਸਾਡੇ ਇੱਕ ਵਕੀਲ ਸਾਹਿਬ ਨੇ ਇੱਕ ਪਲਾਟ ਲਿਆ ਹੋਇਆ, ਲਾਸਟ ਪਲਾਟ ਸੀ ਗਲੀ ਦੇ ਵਿੱਚ। ਗਲੀ ਵਾਲੇ ਚਲੋ ਉੱਥੇ ਆਬਜੈਕਸ਼ਨ ਕਰਦੇ ਸੀ ਕਿ ਇਹਨਾਂ ਨੇ ਇੱਥੇ ਅਸੀਂ ਗੇਟ ਨਹੀਂ ਲਗਾਉਣ ਦਿੰਦੇ। ਉਸ ਸੰਬੰਧੀ ਸਿਵਲ ਕੋਰਟ ਦੇ ਵਿੱਚ ਕੇਸ ਪਏ ਹੋਏ ਨੇ, ਸਟੇਟਸ ਕੋ ਹੋਇਆ ਹੋਇਆ, ਪਰ ਐਮਐਲਏ ਆਪਣੀ ਸ਼ਹਿ ਦੇ ਉੱਤੇ ਪ੍ਰਸ਼ਾਸਨ ਤੇ ਡੰਡਾ ਦੇ ਕੇ ਉੱਥੇ ਕੰਧ ਕਢਵਾ ਰਹੀ ਸੀ। ਅਸੀਂ ਮੈਂ ਉਹਨਾਂ ਨੂੰ ਕਈ ਵਾਰੀ ਰਿਕੁਐਸਟ ਕੀਤੀ, ਮੈਂ ਖੁਦ ਫੋਨ ਕੀਤੇ, ਮੈਂ ਰਿਕੁਐਸਟ ਕੀਤੀ ਕਿ ਐਮਐਲਏ ਸਾਹਿਬ ਅਸੀਂ ਆ ਜਾਂਦੇ ਹਾਂ, ਤੁਸੀਂ ਉਹਨਾਂ ਨੂੰ ਬੁਲਾ ਲਓ, ਜੋ ਵੀ ਮਸਲਾ ਐਮੀਕੇਬਲੀ ਆਪਾਂ ਸੈਟਲ ਕਰ ਲਾਂਗੇ। ਉਹ ਕਦੇ ਕਹਿੰਦੇ ਕਿ ਜੀ ਮੈਂ ਬਾਹਰ ਹਾਂ, ਦੋ ਦਿਨ ਮੈਂ ਬਾਹਰ ਹਾਂ, ਕੋਈ ਗੱਲ ਨਹੀਂ, ਦੋ ਦਿਨ ਵੇਟ ਕੀਤਾ, ਨਹੀਂ ਹੋਇਆ। ਪਰਸੋਂ ਕੀ ਗੱਲ ਹੋਈ, ਪਰਸੋਂ ਇਹਨਾਂ ਨੇ ਸਵੇਰੇ ਫਿਰ ਉਹ ਮਹੱਲੇ ਵਾਲਿਆਂ ਨੇ ਸ਼ਰੇਆਮ ਕੰਧ ਕੱਢਣੀ ਸ਼ੁਰੂ ਕਰ ਦਿੱਤੀ, ਜਦ ਕਿ ਕੋਰਟ ਵੱਲੋਂ ਸਟੇਟਸ ਕੋ ਸੀ। ਉਸ ਵਾਸਤੇ ਅਸੀਂ ਜਾ ਕੇ ਮੈਂ ਫਿਰ ਫੋਨ ਕੀਤਾ, ਫਿਰ ਕਹਿੰਦੀ ਜੀ ਮੈਂ ਦੋ ਦਿਨ ਬਾਹਰ ਆ, ਦੋ ਦਿਨਾਂ ਬਾਅਦ ਗੱਲ ਕਰ ਲਾਂਗੇ। ਬਲਕਿ ਮੇਰੇ ਸੈਕਟਰੀ ਸਾਹਿਬ ਨਾਲ ਖੜੇ ਨੇ, ਇਹ ਮੌਕੇ ਤੇ ਉੱਤੇ ਹਾਜ਼ਰ ਸੀ। ਇਹਨਾਂ ਨੂੰ ਮੈਂ ਫੋਨ ਕੀਤਾ ਕਿ ਤੁਸੀਂ ਆ ਜਾਓ, ਆਪਣੀ ਐਮਐਲਏ ਸਾਹਿਬ ਨਾਲ ਗੱਲ ਹੋ ਗਈ ਤੇ ਪਰਸੋਂ ਨੂੰ ਗੱਲ ਹੋ ਜੀ, ਹੁਣ ਅੱਗੇ ਕੋਈ ਗੱਲ ਨਹੀਂ ਹੋਊਗੀ। ਪਰ ਦੁਪਹਿਰ ਤੋਂ ਬਾਅਦ ਫਿਰ ਕੀ ਕੀਤਾ ਉਹਨਾਂ ਨੇ, ਫਿਰ ਕੰਮ ਸਟਾਰਟ ਕਰਤਾ। ਉੱਥੇ ਕੰਮ ਸਟਾਰਟ ਕੀਤਾ ਤਾਂ ਅਸੀਂ ਥਾਣੇ ਦੇ ਵਿੱਚ ਗਏ।
ਐਚਐਸਓ ਸਾਹਿਬ ਸਾਡੀ ਗੱਲ ਸੁਣਨ ਲਈ ਬਿਲਕੁਲ ਤਿਆਰ ਨਹੀਂ ਸੀ। ਜੇਕਰ ਇੱਕ ਬਾਰ ਦਾ ਪ੍ਰਧਾਨ ਜਾ ਕੇ ਰਿਕਵੈਸਟ ਕਰ ਰਿਹਾ ਕਿ ਸਾਡੇ ਨਾਲ ਚੱਲੋ, ਦੇਖੋ ਉੱਥੇ ਸਟੇਟਸ ਕੋ ਦਾ ਵਾਇਲੇਸ਼ਨ ਹੋ ਰਹੀ ਹੈ, ਤੁਸੀਂ ਸਾਡੇ ਨਾਲ ਚੱਲੋ, ਸਾਡੇ ਨਾਲ ਤੁਰਨ ਲਈ ਤਿਆਰ ਨਹੀਂ ਸੀ। ਉਸ ਦੇ ਫੇਸ ਤੋਂ ਬਿਲਕੁਲ ਲੱਗ ਰਿਹਾ ਸੀ ਕਿ ਉਹ ਐਮਐਲਏ ਭਰਾਜ ਦੇ ਬਹੁਤ ਵੱਡੇ ਦਬਾਅ ਦੇ ਵਿੱਚ ਹੈ। ਈਵਨ ਕਿ
ਵਕੀਲ ਸਾਹਿਬ, ਪ੍ਰਧਾਨ ਜੀ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਸਾਡੀ ਐਸਐਚਓ ਸੁਣਨ ਨੂੰ ਤਿਆਰ ਨਹੀਂ ਸੀ, ਤੇ ਇੱਥੇ ਸਵਾਲ ਪੈਦਾ ਹੋ ਜਾਂਦਾ ਹੈ ਕਿ ਆਮ ਲੋਕਾਂ ਦੀ ਸੁਣਵਾਈ ਕਿਵੇਂ ਹੁੰਦੀ ਹੋ?
ਬਿਲਕੁਲ ਬਿਲਕੁਲ ਇਹੀ ਸਭ ਤੋਂ ਵੱਡੀ ਸਾਨੂੰ ਲੱਗਦਾ ਟ੍ਰੈਜਡੀ ਹੈ। ਦੇ ਆਪਾਂ ਦੇਖਦੇ ਆਏ, ਇਤਿਹਾਸ ਦੀ ਗੱਲ ਹੈ ਕਿ ਜਦੋਂ ਜਦੋਂ ਮੱਧ ਵਰਗੀ ਪ੍ਰੋਬਲਮ ਦੇ ਵਿੱਚ ਆ ਜਾਣ ਫਿਰ ਰੈਵੋਲੂਸ਼ਨ ਆਉਂਦੀ ਹੈ। ਇਹ ਇੱਕ ਇਹ ਰੈਵੋਲੂਸ਼ਨ ਦਾ ਨਤੀਜਾ ਹੁਣ ਇਹ ਆਮ ਆਦਮੀ ਸਰਕਾਰ ਹੈ ਜਿਹੜੀ ਬਿਲਕੁਲ ਹਰ ਸਤਰ ਤੇ ਫੇਲ ਹੋ ਚੁੱਕੀ ਹੈ। ਜਦੋਂ ਕਾਲੇ ਕੋਟ ਵਾਲਿਆਂ ਨੂੰ ਵੀ ਇੱਥੇ ਬੈਠਣਾ ਪੈ ਜੇ ਤਾਂ ਸਮਝੋ ਕੀ ਹਾਲਾਤ ਹੋਣਗੇ। ਜਦੋਂ ਐਮਐਲਏ ਭਰਾਜ ਡਿਕਟੇਟਰ ਬਣ ਜੇ, ਗੱਲ ਇੱਕ ਪ੍ਰਧਾਨ ਦੀ ਗੱਲ ਸੁਣਨ ਲਈ ਨਹੀਂ, ਜ਼ਿਲ੍ਹੇ ਦੇ ਪ੍ਰਧਾਨ ਦੀ ਗੱਲ ਸੁਣਨ ਲਈ ਤਿਆਰ ਨਹੀਂ, ਉਹਦੇ ਨਾਲ ਐਮੀਕੇਬਲੀ ਬੈਠਣ ਲਈ ਤਿਆਰ ਨਹੀਂ, ਤੁਸੀਂ ਹਾਲਾਤ ਦੇਖੋ।
ਐਮਐਲਏ ਭਰਾਜ ਖੁਦ ਆਪ ਵੀ ਮਤਲਬ ਕਿ ਵਕੀਲ ਨੇ।
ਐਮਐਲਏ ਭਰਾਜ ਸਾਡੀ, ਦੇਖੋ ਅਸੀਂ ਮਾਣ ਮਹਿਸੂਸ ਕਰਦੇ ਸੀ ਕਿ ਐਮਐਲਏ ਭਰਾਜ ਸਾਡੀ ਬਾਰ ਦੀ ਮੈਂਬਰ ਹੈ, ਅਸੀਂ ਮਾਣ ਮਹਿਸੂਸ ਕਰਦੇ ਸੀ ਕਿ ਸਰਦਾਰ ਹਰਪਾਲ ਸਿੰਘ ਚੀਮਾ ਸਾਡੀ ਬਾਰ ਦੇ ਮੈਂਬਰ ਨੇ, ਪਰ ਐਮਐਲਏ ਭਰਾਜ ਨੇ ਜੋ ਸਾਡੇ ਨਾਲ ਹਰਕਤ ਕੀਤੀ ਹੈ, ਜੋ ਸਾਡਾ ਨਿਰਾਦਰ ਕੀਤਾ, ਇਸ ਤੋਂ ਵੱਡਾ ਕੋਈ ਹੋ ਨਹੀਂ ਸਕਦਾ। ਇਸ ਕਰਕੇ ਸਾਡੀ ਅੱਜ ਬਾਰ ਨੇ, ਬਾਰ ਦੇ ਹਾਊਸ ਨੇ ਉਸ ਨੂੰ ਡੀਬਾਰ ਕਰਤਾ। ਅੱਜ ਤੋਂ ਬਾਅਦ ਸਾਡੀ ਉਹ ਬਾਰ ਦੀ ਮੈਂਬਰ ਨਹੀਂ ਹੈ। ਅੱਜ ਤੱਕ ਸਾਡੀ ਬਾਰ ਦੀ ਮੈਂਬਰ ਉਸ ਨੂੰ ਮੰਨਦੇ ਸੀ, ਉਸ ਦਾ ਮਾਨ ਸਨਮਾਨ ਕਰਦੇ ਸੀ, ਹੁਣ ਕੋਈ ਉਸ ਦਾ ਮਾਨ ਸਨਮਾਨ ਨਹੀਂ, ਕੋਈ ਕਦੇ ਸਾਡੀ ਬਾਰ ਦੇ ਵਿੱਚ ਉਹ ਆ ਨਹੀਂ ਸਕਦੀ ਜਦੋਂ ਤੱਕ ਇਸ ਮਸਲੇ ਦਾ ਕੋਈ ਹੱਲ ਨਹੀਂ ਹੁੰਦਾ।
ਪ੍ਰਧਾਨ ਜੀ, ਜਿਵੇਂ ਤੁਸੀਂ ਅੱਜ ਰੋਡ ਜਾਮ ਕੀਤਾ, ਧਰਨਾ ਲਾਇਆ, ਅਗਲੀ ਜੇਕਰ ਤੁਹਾਨੂੰ ਇਨਸਾਫ ਨਹੀਂ ਮਿਲਦਾ, ਮੈਨੂੰ ਕਹਿਣ ਦੇ ਵਿੱਚ ਵੀ ਥੋੜਾ ਔਖਾ ਲੱਗ ਰਿਹਾ ਕਿ ਵਕੀਲਾਂ ਨੂੰ ਇਨਸਾਫ ਨਹੀਂ ਮਿਲਿਆ, ਤਾਂ ਅਗਲੀ ਰਣਨੀਤੀ ਕੀ ਹੋਊ?
ਦੇਖੋ, ਡੈਮੋਕ੍ਰੈਟਿਕ ਸਿਸਟਮ ਦੇ ਵਿੱਚ ਸਭ ਤੋਂ ਵੱਡਾ ਇੱਕ ਆਪਣੇ ਕੋਲੇ ਰਾਈਟ ਹੈ, ਇਹੀ ਰਾਈਟ ਹੈ ਕਿ ਪੀਸਫੁਲੀ ਪ੍ਰੋਟੈਸਟ ਕਰਨਾ। ਅਸੀਂ ਪੀਸਫੁਲੀ ਪ੍ਰੋਟੈਸਟ ਕਰਾਂਗੇ। ਅੱਜ ਸਾਡੀ ਆਪਦੀ ਜ਼ਿਲ੍ਹੇ ਦੀ, ਅੱਜ ਸਾਡੇ ਬਾਰ ਦੀ ਬਾਰ ਦਾ ਨੋ ਵਰਕ ਪਾਇਆ ਹੈ, ਅੱਜ ਹੜਤਾਲ ਹੈ ਸਾਡੀ। ਕੱਲ੍ਹ ਨੂੰ ਅਸੀਂ ਜ਼ਿਲ੍ਹੇ ਦੀ ਹੜਤਾਲ ਕਰਨੀ ਹੈ ਤੇ ਫਿਰ ਦੁਬਾਰਾ ਅਸੀਂ Punjab ਲੈਵਲ ਤੇ ਸਾਡੀ ਜਥੇਬੰਦੀ ਹੈ ਉੱਥੇ ਤੱਕ, ਤੇ ਉਦੋਂ ਬਾਅਦ Punjab ਹਰਿਆਣਾ ਦੇ ਵਿੱਚ ਬਾਰ ਦੀ ਸਭ ਦੇ ਤੱਕ ਅਸੀਂ ਨੇ ਇਸ ਮੈਟਰ ਨੂੰ ਲੈ ਕੇ ਜਾਣਾ ਹੈ। ਜਦ ਤੱਕ ਸਾਡੀ ਗੱਲ ਦੀ ਸੁਣਵਾਈ ਨਹੀਂ ਹੁੰਦੀ, ਜਦ ਤੱਕ ਇੱਥੋਂ ਦਾ ਐਸਐਚਓ ਬਦਲਿਆ ਨਹੀਂ ਜਾਂਦਾ, ਉਹ ਤੱਕ ਸਾਡੀ ਕੋਈ ਅੱਗੇ ਇਹਨਾਂ ਨਾਲ ਗੱਲਬਾਤ ਨਹੀਂ ਹੈ। ਸਭ ਤੋਂ ਵੱਡੀ ਸਾਡੀ ਪਹਿਲੀ ਮੰਗ ਹੈ ਕਿ ਸਿਟੀ ਦਾ ਜਿਹੜਾ ਐਸਐਚਓ ਹੈ ਤੁਰੰਤ ਇੱਥੋਂ ਦੀ ਬਦਲੀ ਕੀਤੀ ਜਾਵੇ। ਫਿਰ ਗੱਲ
ਪ੍ਰਧਾਨ ਜੀ, ਇੱਕ ਸਵਾਲ ਇੱਥੇ ਜ਼ਰੂਰ ਖੜਾ ਹੁੰਦਾ, ਐਸਐਚਓ ਬਦਲਿਆ ਨਹੀਂ ਜਾਂਦਾ ਉਦੋਂ ਤੱਕ ਤੁਹਾਡਾ ਕੰਪਰੋਮਾਈਜ਼ ਨਹੀਂ ਹੁੰਦਾ, ਤੁਸੀਂ ਹੁੰਦਾ, ਪਰ ਇੱਥੇ ਉਹਦੇ ਪਿੱਛੇ ਕੌਣ ਹੈ, ਉਹ ਉਹਦੇ ਬਾਰੇ ਕੀ?
ਨਹੀਂ ਹੁੰਦਾ। ਹਾਂ, ਉਹਦੇ ਪਿੱਛੇ ਬਿਲਕੁਲ ਸ਼ਰੇਆਮ ਲੱਗ ਰਿਹਾ ਕਿ ਇਹਦੇ ਪਿੱਛੇ ਐਮਐਲਏ ਹੈ। ਮੈਨੂੰ ਤਾਂ ਮੈਨੂੰ ਕਹਿਣ 'ਚ ਕੋਈ ਗੁਰੇਜ਼ ਨਹੀਂ। ਕੱਲ ਜਦੋਂ ਮੈਂ ਦੇਖਿਆ, ਉਸਦਾ ਹਾਲਾਤ ਦੇਖੇ ਸੀ, ਇਸ ਤਰ੍ਹਾਂ ਲੱਗ ਰਿਹਾ ਸੀ ਕਿ ਕੋਈ ਐਮਐਲਏ ਵਿਹਲਾ ਬੈਠਾ ਹੋਵੇ। ਮੈਨੂੰ ਤਾਂ ਐਸਐਚਓ ਵਾਲੀ ਗੱਲ ਨਹੀਂ ਲੱਗੀ ਉੱਥੇ, ਉਹ ਤਾਂ ਇਹ ਮਜਬੂਰ ਲੱਗ ਰਿਹਾ ਸੀ। ਮੈਨੂੰ ਕਹਿ ਰਿਹਾ ਸੀ ਕਿ ਜੀ ਪ੍ਰਧਾਨ ਜੀ ਤੁਸੀਂ ਮਾੜੇ ਐਮਐਲਏ ਨਾਲ ਗੱਲ ਕਰੋ, ਐਮਐਲਏ ਨਾਲ ਗੱਲ ਕਰੋ। ਇਹ ਕਿਹੋ ਜਿਹੀ ਗੱਲ ਹੈ ਉੱਥੇ? ਇਸ ਕਰਕੇ ਮੈਂ ਦੋ ਕਾਲਾਂ ਕੀਤੀਆਂ ਬੈਠੇ, ਮੇਰੀ ਗੱਲ ਮੇਰੀ ਗੱਲ ਫੋਨ ਨਹੀਂ ਚੁੱਕਿਆ ਉਹਨਾਂ ਨੇ। ਬਾਅਦ ਦੇ ਵਿੱਚ ਐਸਐਸਓ ਤੋਂ ਉੱਠ ਕੇ ਗਿਆ, ਬਾਹਰ ਜਾ ਕੇ ਫਿਰ ਗੱਲ ਕੀਤੀ, ਬਾਹਰ ਗੱਲ ਕਰਕੇ ਫਿਰ ਸਾਡੇ ਕੋਲ ਆਇਆ, ਪਰ ਉਸ ਕੋਲੇ ਕੋਈ ਹੱਲ ਨਹੀਂ ਸੀ। ਮੇਰੇ ਕਹਿਣ ਦੇ ਬਾਵਜੂਦ ਕਿ ਤੁਸੀਂ ਦੂਜੀ ਪਾਰਟੀ ਨੂੰ ਇੱਥੇ ਬੁਲਾਓ, ਆਪਾਂ ਇੱਥੇ ਮਸਲਾ ਹੱਲ ਕਰ ਦਿੰਦੇ ਹਾਂ, ਪਰ ਉਹਨੇ ਸਾਡੀ ਗੱਲ ਨਹੀਂ ਸੁਣੀ। ਸਭ ਤੋਂ ਵੱਡੀ ਗੱਲ ਜਿਹੜੀ ਮੈਂ ਹੋਰ ਗੱਲ ਹੀ ਕਰਨੀ ਚਾਹੁੰਦਾ, ਚਲੋ ਹੋ ਗਈ ਸੀ ਗੱਲ। ਉਸ ਤੋਂ ਬਾਅਦ ਸ਼ਾਮ ਨੂੰ ਐਮਐਲਏ ਭਰਾਜ ਨੇ, ਈਓ ਨੇ, ਜਿਹੜੇ ਐਗਜ਼ੀਕਿਊਟਿਵ ਅਫਸਰ ਨੇ ਆਪਣੇ ਮਿਊਨਿਸਪਲ ਕਮੇਟੀ ਦੇ, ਉਹਨਾਂ ਨੂੰ ਫੋਨ ਕਰ ਰਹੀ ਹੈ ਕਿ ਜੀ ਫਟਾਫਟ ਕਰੋ, ਉੱਥੇ ਕੰਧ ਕੱਢ ਕੇ ਆਓ। ਮੈਂ ਫਿਰ ਫੋਨ ਕੀਤਾ, ਦੋ ਵਾਰੀ ਮੈਂ ਫੋਨ ਕੀਤਾ, ਨਹੀਂ ਆਇਆ। ਫਿਰ ਉਹਨਾਂ ਦਾ ਆਪਦਾ ਫੋਨ ਆਇਆ। ਅਸੀਂ ਸਾਰੇ ਮੈਂਬਰ ਸਾਹਿਬਾਨ ਉੱਥੇ ਖੜੇ ਸੀ ਕਿ ਮੈਡਮ, ਤੁਸੀਂ ਇਹ ਕੀ ਕਰਵਾ ਰਹੇ ਹੋ, ਜਦ ਅਸੀਂ ਤੁਹਾਨੂੰ ਰਿਕੁਐਸਟ ਕਰ ਰਹੇ ਹਾਂ ਕਿ ਆਪਾਂ ਬਹਿ ਜਾਈਏ? ਉਹ ਕਹਿੰਦੇ ਜੀ ਕੋਈ ਫੌਜੀ ਹੈ, ਉਸ ਫੌਜੀ ਨਾਲ ਗੱਲ ਕਰੋ। ਦੇਖੋ, ਉਹ ਕਹਿੰਦੀ ਤੁਹਾਡੇ ਮੇਰੇ ਨਾਲ ਕੀ ਗੱਲ ਕਰਨੀ ਹੈ, ਫੌਜੀ ਨੂੰ ਮਨਾ ਲਓ। ਦੇਖੋ ਕਹੇ ਜਿਹੇ ਹਾਲਾਤ ਨੇ।
ਜੇ ਪ੍ਰਧਾਨ ਜੀ, Narinder Kaurbharaj ਜਿਹੜੀ ਸਕੂਟਰੀ ਵਾਲੀ ਬੀਬਾ ਜੀ ਵੀ ਕਹਿ ਸਕਦੇ ਆਪਾਂ ਨੂੰ, ਕਾਫੀ ਮਸਲਿਆਂ ਦੇ ਵਿੱਚ ਆ ਚੁੱਕੀ ਹੈ, ਕਿਵੇਂ ਦੇਖਦੇ ਹੋ? ਪਹਿਲਾਂ ਆਮ ਲੋਕਾਂ ਨਾਲ ਵੀ ਧੱਕਿਆ, ਫੱਗੂ ਵਾਲੇ ਦਾ ਕੇਸ ਵੀ ਸਾਹਮਣੇ ਆਇਆ ਸੀ, ਹੁਣ ਖੁਦ ਵਕੀਲਾਂ ਨਾਲ।
ਦੇਖੋ, ਕਦੇ ਇੱਕ ਦੋ ਮੈਂ ਝੂਠ ਬੋਲ ਸਕਦਾ, ਤੁਸੀਂ ਝੂਠ ਬੋਲ ਸਕਦੇ ਹੋ, ਪਰ ਜਦੋਂ ਪਬਲਿਕ ਕਹਿਣ ਲੱਗ ਜੇ ਉਹ ਗੱਲ ਸੱਚਾਈ ਹੁੰਦੀ ਹੈ ਉਹਦੇ ਵਿੱਚ। ਹੁਣ ਸਾਰੀ ਇਹ ਗੱਲ ਪਬਲਿਕ ਦੇ ਵਿੱਚ ਆ ਗਈ ਹੈ, ਬੱਚਾ ਬੱਚੇ ਦੀ ਜ਼ੁਬਾਨ ਤੇ ਇਹੀ ਗੱਲ ਚੱਲ ਰਹੀ ਹੈ ਕਿ ਜੋ ਮੈਡਮ ਭਰਾਜ ਨੇ ਜੋ ਕੀਤਾ ਪਿਛਲੀ ਉਹਦੇ ਵਿੱਚ ਬਿਲਕੁਲ ਸੱਚਾਈ ਹੈ। ਈਵਨ ਕਿ ਇਹੋ ਜਿਹੇ ਵੀ ਨੇ ਜਿਹੜੇ ਆ ਦੱਸਦੇ ਨੇ ਕਿ ਜੀ ਹਾਂਜੀ ਮੈਂ ਇਹ ਕੀਤਾ, ਭਰਾਜ ਕੋਲੇ ਮੈਂ ਇਹ ਕਰਵਾਇਆ। ਇਹ ਗੱਲਾਂ ਵੀ ਚੱਲਦੀਆਂ ਨੇ, ਬਿਲਕੁਲ ਸਹੀ ਗੱਲਾਂ ਨੇ ਤੇ ਇਹ ਤੋਂ ਸਾਬਤ ਵੀ ਹੋ ਰਿਹਾ, ਕਿਉਂਕਿ ਜਿਹੋ ਜਿਹਾ ਉਸ ਦਾ ਬਿਹੇਵੀਅਰ ਹੈ ਉਸ ਤੋਂ ਫਿਰ ਇੱਕ ਸਪਸ਼ਟ ਹੀ ਹੈ ਕਿ ਉਸਨੇ ਸੋਚ ਲਿਆ ਕਿ ਦੁਬਾਰਾ ਤਾਂ ਕਦੇ ਆਉਣਾ ਨਹੀਂ, ਜੋ ਕੁਝ ਕਰਨਾ ਇਸ ਵਾਰੀ ਨਿਬੇੜ ਲਓ। ਇਹ ਗੱਲ ਹੋਈ ਪਈ ਹੈ। ਮੈਨੂੰ ਲੱਗਦਾ ਕਿ ਉਹ ਆਪਣੀ ਪਤਾ ਲੱਗ ਗਿਆ ਉਹਨਾਂ ਨੂੰ ਕਿ ਅੱਗੇ ਤੋਂ ਤਾਂ ਮੈਂ ਐਮਐਲਏ ਨਾ ਕੋਈ ਬਣਨਾ ਹੈ, ਨਾ ਹੀ ਕੋਈ ਮੈਨੂੰ ਆਸ ਲੱਗਦੀ ਹੈ, ਇਸ ਕਰਕੇ ਬਸ ਡੇਢ ਸਾਲ ਰਹੇਗਾ, ਜੋ ਕੁਝ ਹੁੰਝਿਆ ਜਾਂਦਾ ਹੁੰਝ ਲਓ। ਇਹ ਹਾਲਾਤ ਹੋਏ ਪਏ ਨੇ ਅੱਜ ਕੱਲ੍ਹ।
ਇੱਥੇ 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 ਇੱਕ ਗੱਲ ਹੋਰ ਵੀ ਵਰਣਨਯੋਗ ਹੈ ਕਿ ਅਗਰ ਐਮਐਲਏ ਭਰਾਜ ਆਨਰੇਬਲ ਕੋਰਟ ਦਾ ਆਰਡਰ ਨਹੀਂ ਮੰਨਦੇ, ਇਲੀਗਲ ਅਕਰੋਚਮੈਂਟ ਕਰਦੇ ਆ, ਅਗਰ ਆਮ ਜਨਤਾ ਦਾ ਹਾਲ ਕੀ ਹੁੰਦਾ ਹੋਵੇ ਸਰਕਾਰ ਦੇ ਵਿੱਚ, ਜਦੋਂ ਅਦਾਲਤਾਂ ਦੇ ਹੁਕਮ ਸਾਰੇ ਕਿਤੇ ਪਾਬੰਦ ਹੁੰਦੇ ਆ, ਅਦਾਲਤਾਂ ਦੇ ਹੁਕਮ ਦੀ ਕਦੇ ਕੋਈ ਉਲੰਘਣਾ ਨਹੀਂ ਕਰਦਾ, ਸ਼ਰੇਆਮ ਮੈਡਮ ਅਦਾਲਤਾਂ ਦੇ ਹੁਕਮ ਦੀ ਉਲੰਘਣਾ ਕਰਕੇ ਸਾਡੇ ਪ੍ਰਧਾਨ ਜੀ ਨੂੰ ਕਹਿੰਦੀ ਹੈ ਕਿ ਤੁਹਾਡੇ ਤੋਂ ਜੋ ਕੁਝ ਹੁੰਦਾ ਕਰ ਲਓ, ਮੈਂ ਤਾਂ ਉੱਥੇ ਕੰਧ ਬਣਾਉਂਗੀ, ਇਲੀਗਲ ਅਕਰੋਚਮੈਂਟ ਕਰੂੰਗੀ। ਇਹ ਹੱਦ ਤੱਕ ਆ ਕੇ ਉਹਨਾਂ ਨੇ ਸਾਡੇ ਪ੍ਰਧਾਨ ਜੀ ਨਾਲ ਮਿਸਬਿਹੇਵ ਕੀਤਾ। ਸਾਡੇ ਬਾਰ ਦੇ ਮੈਂਬਰ ਤੇ ਵਕੀਲ ਵਕੀਲ ਹੁੰਦੇ ਹੋਏ ਵੀ ਉਹਨੂੰ ਪ੍ਰਧਾਨ ਜੀ ਦੀ ਰਿਸਪੈਕਟ, ਜੇ ਸਾਡੀ ਰਿਸਪੈਕਟ ਨਹੀਂ ਕਰਦੀ ਉਹ ਆਮ ਪਬਲਿਕ ਦੇ ਜਨਤਾ ਦੀ ਰਿਸਪੈਕਟ ਤੋਂ ਅਸੀਂ ਲਾਅ ਐਂਡ ਆਰਡਰ ਦੀ ਵੀ ਬਿਲਕੁਲ ਧੱਜੀਆਂ ਉੱਡੀਆਂ ਪਈਆਂ ਨੇ।
ਲਾਅ ਐਂਡ ਆਰਡਰ ਦੀ ਕਰੇ ਜੀ।
ਬਹੁਤ ਬੁਰਾ ਹਾਲ ਹੈ ਸਰਕਾਰ ਦਾ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਜਿਨ੍ਹਾਂ ਬੰਦਿਆਂ ਦੀ ਨਾ ਮੈਡਮ ਸਪੋਰਟ ਕਰ ਰਹੇ ਨੇ, ਉਹਨਾਂ ਬੰਦਿਆਂ ਨੇ ਇੱਕ ਕੇਸ ਫਾਈਲ ਕੀਤਾ ਸੀਗਾ। ਕੇਸ ਫਾਈਲ ਦੇ ਵਿੱਚ ਕੋਰਟ ਦਾ ਇੱਕ ਆਰਡਰ ਆ ਚੁੱਕਿਆ ਹੈ।
ਜੀ ਜੀ ਬੋਲੋ ਬੋਲੋ।
ਉਹ ਕੋਰਟ ਦੇ ਆਰਡਰ ਦੇ ਵਿੱਚ ਬਕਾਇਦਾ ਕੋਰਟ ਨੇ ਹੈਲਡ ਕਰਤਾ ਕਿ ਜਿਹੜੀ ਉਹ ਗਲੀ ਹੈ ਸਰਕਾਰੀ ਹੈ, ਉਹ ਚ ਮਿਊਨਿਸਪੈਲਿਟੀ ਉਹਨੂੰ ਮੇਨਟੇਨ ਕਰਦੀ ਹੈ। ਜਿਹੜੇ ਸਾਰੇ ਪੈਸੇ ਲੱਗੇ ਨੇ ਸਰਕਾਰ ਦੇ ਪੈਸੇ ਲੱਗੇ ਹੋਏ ਨੇ। ਜਿਨ੍ਹਾਂ ਜਿਨ੍ਹਾਂ ਬੰਦਿਆਂ ਦੀ ਜ਼ਮੀਨ ਜਾਂ ਘਰ ਉਹਦੇ ਨਾਲ ਲੱਗਦਾ, ਹਰੇਕ ਬੰਦੇ ਕੋਲ ਉਹ ਜ਼ਮੀਨ ਨੂੰ ਜਾਂ ਗਲੀ ਨੂੰ ਵਰਤਣ ਦਾ ਹੱਕ ਹੈ। ਪਰ ਕੁਝ ਬੰਦੇ ਜਦ ਕੋਰਟ ਦੇ ਆਰਡਰ ਉਹਨਾਂ ਦਾ ਕੇਸ ਹਾਰ ਗਏ, ਉਸ ਤੋਂ ਬਾਅਦ ਜਾ ਕੇ ਸਿਰਫ ਮੈਡਮ ਭਰਾਜ ਉਹਨਾਂ ਨੂੰ ਹਵਾ ਦੇ ਰਹੇ ਨੇ, ਹਵਾ ਦੇ ਕੇ ਸਿਰਫ ਇਲੀਗਲ ਕੰਮ ਕਰਾ ਰਹੇ ਨੇ ਸਾਡਾ।
ਬਿਲਕੁਲ ਜੀ, ਇਹ ਜਿਹੜਾ ਮਸਲਾ ਪੂਰਾ ਤੁਹਾਨੂੰ ਪ੍ਰਧਾਨ ਜੀ ਵੱਲੋਂ ਸਾਰਾ ਸਮਝਾਇਆ ਗਿਆ। ਅੱਜ ਕਹਿ ਸਕਦੇ ਹਾਂ ਕਿ Sangrur ਦੇ ਜਿਹੜੇ ਬਾਰ ਐਸੋਸੀਏਸ਼ਨ ਹੈਗੀ ਆ ਪੂਰੀ ਰੋਡ ਦੇ ਉੱਤੇ ਆਈ ਆ, ਤੁਹਾਨੂੰ ਕਾਲੇ ਕੋਟਾਂ ਦੇ ਵਿੱਚ ਸਾਰੇ Sangrur ਦੇ ਵਕੀਲ ਅੱਜ ਦੇ ਕੰਮ ਨੇ ਬਿਲਕੁਲ ਠੱਪ ਕੀਤੇ ਗਏ ਨੇ। ਇਹ Sangrur ਬਾਰ ਐਸੋਸੀਏਸ਼ਨ ਵੱਲੋਂ ਤੁਹਾਨੂੰ ਦੱਸ ਦਈਏ ਕਿ Narinder Kaurbharaj ਨੂੰ ਬਾਰ ਐਸੋਸੀਏਸ਼ਨ ਵੱਲੋਂ ਡੀਬਾਰ ਕੀਤਾ ਗਿਆ, ਉਹਨਾਂ ਨੂੰ ਬਿਲਕੁਲ ਉਹਨਾਂ ਦਾ ਆਉਣਾ ਜਾਣਾ ਬਾਰ ਐਸੋਸੀਏਸ਼ਨ ਤੋਂ ਬੰਦ ਕੀਤਾ ਗਿਆ। ਇਹ ਤਸਵੀਰਾਂ ਨੇ Sangrur ਦੀਆਂ, ਇਲਜ਼ਾਮ ਵੱਡੇ ਲੱਗੇ ਨੇ, ਐਸਐਚਓ ਤੱਕ ਨੇ ਵੀ ਕਹਿ ਦਿੱਤਾ ਕਿ ਮੈਨੂੰ ਜਿਹੜੀ Narinder Kaur Bharaj ਦਾ ਫੋਨ ਆਇਆ, ਮੈਂ ਤੁਹਾਡੇ ਨਾਲ ਨਹੀਂ ਜਾ ਸਕਦਾ, ਇਹ ਵਕੀਲਾਂ ਦਾ ਕਹਿਣਾ। ਹੋਰ ਵੀ ਤਸਵੀਰਾਂ ਤੁਹਾਨੂੰ ਦਿਖਾਉਂਦੇ ਰਹਾਂਗੇ। ਬਣੇ ਹੋ ਪੀਟੀਸੀ ਦੇ ਕੈਮਰਾਮੈਨ ਦੀਪ ਗਰਗ ਦੇ ਨਾਲ ਗੁਰਦਰਸ਼ਨ ਸਿੰਘ ਸਿੱਧੂ, PTC News, Sangrur.